ਨਵੀਂ ਪੀੜ੍ਹੀ ਆ, ਉਹਨੂੰ ਨਸ਼ਿਆਂ ਤੋਂ ਹਟਾ ਕੇ ਖੇਡਾਂ ਕੰਨੀ ਪ੍ਰੇਰਿਤ ਕੀਤਾ ਜਾਵੇ। ਇਹ ਸਿਰਫ ਫਲੈਕਸਾਂ ਤੱਕ, ਟੀਵੀਆਂ ਤੱਕ ਤੇ ਐਡਵਰਟਾਈਜ਼ਮੈਂਟ ਤੱਕ ਹੀ ਸੀ, ਗਰਾਊਂਡ ਲੈਵਲ ਤੇ ਇਹਦਾ ਕੋਈ ਕੰਮ ਨਹੀਂ ਹੋਇਆ ਇਸ ਤਰ੍ਹਾਂ। ਜੋ ਇੱਕ ਗਰੀਬ ਪਰਿਵਾਰ ਆ, ਗਰੀਬ ਆ, ਉਹਨੂੰ ਕਿਸ ਚੀਜ਼ ਦੀ ਲੋੜ ਆ? ਉਹਨੂੰ ਸਭ ਤੋਂ ਪਹਿਲਾਂ ਰੋਟੀ, ਮਕਾਨ ਤੇ ਕੱਪੜਾ, ਇਹ ਚੀਜ਼ਾਂ ਦੀ ਲੋੜ ਹੈ ਨਾ। ਤਾਂ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਅਪੀਲ ਕਰਦਾ ਹਾਂ ਵੀ ਦੇਖੋ, ਵੋਟਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ, ਵੋਟਾਂ ਦਾ ਹਰ ਟਾਈਮ ਆਉਂਦੀਆਂ ਜਾਂਦੀਆਂ ਰਹਿਣੀਆਂ। ਪਹਿਲਾਂ ਤਾਂ ਤੁਸੀਂ ਪਲੀਜ਼ ਮੈਨੂੰ ਸਾਰੇ ਪਾਰਟੀਆਂ ਨੂੰ, ਸਾਰੇ ਵਰਕਰਾਂ ਨੂੰ, ਮੇਰਿਆਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਇਹੀ ਅਪੀਲ ਆ ਕਿ ਆਪਾਂ ਸਭ ਤੋਂ ਪਹਿਲਾਂ ਭਾਈਚਾਰਕ ਸਾਂਝ ਬਣਾਈ ਰੱਖੀਏ।
ਪੰਜਾਬ ਦੇ ਵਿੱਚ 14 ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀ ਚੋਣਾਂ ਹੋਣ ਜਾ ਰਹੀਆਂ ਨੇ। ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਦੇ ਮੈਦਾਨ ਦੇ ਵਿੱਚ ਸਤਨਾਮ ਸਿੰਘ, ਜਿਨ੍ਹਾਂ ਵੱਲੋਂ ਲਗਾਤਾਰ ਆਪਣਾ ਪ੍ਰਚਾਰ ਕੀਤਾ ਗਿਆ, ਪਾਰਟੀ ਦੇ ਲਈ ਵੋਟ ਮੰਗੀ ਗਈ ਹੈ, ਸਾਡੇ ਨਾਲ ਮੌਜੂਦ ਨੇ। ਸਤਨਾਮ ਬਾਈ, ਚੋਣ ਮੈਦਾਨ ਦੇ ਵਿੱਚ ਲਗਾਤਾਰ ਡੋਰ ਟੂ ਡੋਰ ਵੀ ਕੰਮ ਕੀਤਾ ਹੈ, ਵੋਟਾਂ ਮੰਗੀਆਂ ਨੇ, ਕਿਹੜੇ ਜਿਹੜੇ ਤੁਹਾਡੇ ਸਾਹਮਣੇ ਮੇਨ ਮੁੱਦੇ ਲੋਕਾਂ ਦੇ ਸਾਹਮਣੇ ਆਏ ਨੇ?
ਦੇਖੋ, ਵਿੱਚ ਮੇਨ ਮੁੱਦੇ ਨੇ ਜਿਹੜੇ, ਪੀਣ ਵਾਲੇ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਹੈ, ਕਿਉਂਕਿ ਸ਼ੁੱਧ ਪਾਣੀ ਮੁਹੱਈਆ ਨਹੀਂ ਹੋ ਰਿਹਾ ਲੋਕਾਂ ਨੂੰ। ਸਭ ਤੋਂ ਜਿਸ ਤਰ੍ਹਾਂ ਅਸੀਂ ਮੇਨ ਜਿਹੜਾ ਹੈ ਆ, ਜੋ ਅਕਾਲੀ ਦਲ ਸਰਕਾਰ ਵੇਲੇ ਕੰਮ ਵਿਕਾਸ ਤੇ ਪੰਜਾਬ ਲੀਹਾਂ ਤੇ ਸੀ, ਉਹ ਰੁਕਿਆ ਹੋਇਆ ਵਿਕਾਸ ਪਿੱਛੇ ਕਾਂਗਰਸ ਆਈ, ਉਹਨੇ ਵਿਕਾਸ ਨੂੰ ਰੋਕਤਾ ਤੇ ਹੁਣ ਝਾੜੂ ਪਾਰਟੀ ਆਈ, ਇਹਨੇ ਬਿਲਕੁਲ ਵਿਕਾਸ ਨੂੰ ਠੱਲ ਪਾਤੀ। ਜਿਸ ਤਰ੍ਹਾਂ ਮੇਨ ਮੁੱਦੇ ਆ, ਹੁਣ ਦੇਖੋ, ਆਪਣਾ ਪੰਜਾਬ ਨਸ਼ਿਆਂ 'ਚ ਇੰਨਾ ਬੁਰੀ ਤਰ੍ਹਾਂ ਫਸ ਚੁੱਕਿਆ ਹੈ ਕਿ ਜਿਹਨੂੰ ਕੱਢਣ ਦੀ ਲੋੜ ਆ। ਉਹਦੇ ਦੇਖੋ, ਨਸ਼ਿਆਂ 'ਚੋਂ ਕੱਢਣ ਦੇ ਲਈ ਵੀ ਕੋਈ ਐ ਜੇ ਆਪਾਂ ਕਹਿ ਦਈਏ ਨਸ਼ਾ ਬਿਲਕੁਲ ਖਤਮ ਹੋ ਜੂ ਜਾਂ ਹੋ ਜੂ, ਕੋਈ ਹੱਲ ਨਹੀਂ ਹੁੰਦਾ। ਇਹਦੇ 'ਚੋਂ ਹੱਲ ਇਹ ਆ, ਜਿਹੜੇ ਆਪਣੀ ਨਵੀਂ ਪੀੜ੍ਹੀ ਆ, ਉਹਨੂੰ ਨਸ਼ਿਆਂ ਤੋਂ ਹਟਾ ਕੇ ਖੇਡਾਂ ਕੰਨੀ ਪ੍ਰੇਰਿਤ ਕੀਤਾ ਜਾਵੇ। ਉਹਦੇ ਲਈ ਸਾਡੀ ਸਰਕਾਰ ਸ਼੍ਰੋਮਣੀ ਅਕਾਲੀ ਦਲ, ਜਿਸ ਤਰ੍ਹਾਂ ਪਹਿਲਾਂ ਵਰਲਡ ਕੱਪ ਕਰਵਾਇਆ ਕਬੱਡੀ ਦਾ, ਖੇਡ ਗਰਾਊਂਡ ਬਣਾਏ, ਵੱਖ-ਵੱਖ ਤਰ੍ਹਾਂ ਦੀਆਂ ਖੇਡਾਂ ਨੂੰ ਪ੍ਰੇਰਿਤ ਕੀਤਾ ਆਪਣਾ ਸੁਖਬੀਰ ਸਿੰਘ ਬਾਦਲ ਨੇ, ਉਹ ਸੋਚ ਨੂੰ ਅਸੀਂ ਦੁਬਾਰਾ ਅੱਗੇ ਲਿਜਾ ਰਹੇ ਹਾਂ। ਉਸੇ ਸੋਚ ਦੇ ਤਹਿਤ ਹੁਣ ਖੇਡਾਂ ਨੂੰ ਪ੍ਰੇਰਿਤ ਕੀਤਾ ਜਾਊਗਾ, ਵੱਧ ਤੋਂ ਵੱਧ ਬੱਚਿਆਂ ਨੂੰ ਖੇਡਾਂ ਨਾਲ ਜੋੜਿਆ ਜਾਊਗਾ ਤਾਂ ਕਿ ਉਹ ਨਸ਼ਿਆਂ ਤੋਂ ਬਚ ਸਕਣ। ਇਹੀ ਮੇਨ ਮੁੱਦਾ ਹੈ।
ਪਿੰਡਾਂ ਦੇ ਵਿੱਚ ਗਏ ਹੋ, ਪਿੰਡਾਂ 'ਚੋਂ ਨਸ਼ੇ ਦੀ ਕਿੰਨੀ ਕੁ ਆਵਾਜ਼ ਆਈ ਹੈ, ਕਿੰਨੀਆਂ ਕੁ ਲੋਕਾਂ ਦੀਆਂ ਜਿਹੜੀਆਂ ਤੁਹਾਡੇ ਕੋਲੇ ਦੁਹਾਈਆਂ ਰਹੀਆਂ ਨੇ, ਮਾਤਾਵਾਂ ਦੀਆਂ ਅਪੀਲਾਂ ਰਹੀਆਂ ਨੇ ਕਿ ਬੱਚੇ ਨਸ਼ਾ ਕਰ ਰਹੇ ਨੇ, ਉਹਨਾਂ ਨੂੰ ਰੋਕਿਆ ਜਾਵੇ, ਜਾਂ ਕੋਈ ਨਸ਼ੇ ਤੇ ਠੱਲ ਪਈ ਨਜ਼ਰ ਆਉਂਦੀ ਹੈ, ਕਿਉਂਕਿ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਸੀ?
ਦੇਖੋ ਕੁਲਦੀਪ, ਇਹ ਇੱਕ ਸਰਕਾਰ ਦੀਆਂ ਅਸਫਲ ਕੋਸ਼ਿਸ਼ਾਂ ਨੇ, ਗਰਾਊਂਡ ਲੈਵਲ ਤੇ ਹੈ ਜਾਂ ਕੁਝ ਨਹੀਂ। ਇਹ ਸਿਰਫ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਸੀ, ਇਹ ਸਿਰਫ ਫਲੈਕਸਾਂ ਤੱਕ ਹੀ ਸੀਮਤ ਰਹਿ ਗਿਆ, ਪਿੰਡਾਂ ਤੱਕ ਇਹਦੀ ਬਿਲਕੁਲ ਪਹੁੰਚ ਨਹੀਂ ਹੋਈ, ਕਿਉਂਕਿ ਅਸੀਂ ਵੀ ਪਿੰਡਾਂ 'ਚ ਰਹਿੰਦੇ ਹਾਂ, ਪਿੰਡਾਂ ਨਾਲ ਜੁੜੇ ਹੋਏ ਹਾਂ। ਹੁਣ ਜਿਸ ਤਰ੍ਹਾਂ ਅਸੀਂ ਮੰਨ ਲਓ ਪਿੰਡਾਂ 'ਚ ਲੋਕਾਂ ਤੱਕ ਗਰਾਊਂਡ ਲੈਵਲ ਤੇ ਪਹੁੰਚ ਕੀਤੀ ਆ, ਉਹਨਾਂ ਨੇ ਕਿਹਾ ਵੀ ਇਹ ਸਿਰਫ ਫਲੈਕਸਾਂ ਤੱਕ, ਟੀਵੀਆਂ ਤੱਕ ਤੇ ਐਡਵਰਟਾਈਜ਼ਮੈਂਟ ਤੱਕ ਹੀ ਸੀ, ਗਰਾਊਂਡ ਲੈਵਲ ਤੇ ਇਹਦਾ ਕੋਈ ਕੰਮ ਨਹੀਂ ਹੋਇਆ ਇਸ ਤਰ੍ਹਾਂ।
ਗਰੀਬ ਪਰਿਵਾਰਾਂ ਦੀ ਸਕੀਮਾਂ ਨੂੰ ਲੈ ਕੇ ਵੀ ਗੱਲ ਹੁੰਦੀ ਰਹੀ ਹੈ, ਕਿਹੋ ਜਿਹੀਆਂ ਗਰੀਬ ਪਰਿਵਾਰਾਂ ਦੀ ਅੱਜ ਤੁਹਾਡੇ ਸਾਹਮਣੇ ਮੁਸ਼ਕਲਾਂ ਸਾਹਮਣੇ ਆਈਆਂ ਨੇ, ਜਿਹੜੀਆਂ ਉਹ ਦੁਬਾਰਾ ਜਿਹੜੀਆਂ ਇਹਨਾਂ ਮੁਸ਼ਕਲਾਂ ਦੇ ਨਾਲ ਨਾ ਜੂਝਣ, ਉਹਨਾਂ ਦਾ ਹੱਲ ਹੋਣਾ ਚਾਹੀਦਾ? ਕਿਹੜੀਆਂ ਉਹਨਾਂ ਨੇ ਮੁਸ਼ਕਲਾਂ ਤੁਹਾਡੇ ਸਾਹਮਣੇ ਦੱਸੀਆਂ ਨੇ?
ਦੇਖੋ ਕੁਲਦੀਪ, ਵੈਸੇ ਤਾਂ ਆਪਾਂ ਆਮ ਲੋਕਾਂ 'ਚ ਇੱਕ ਪ੍ਰਚਲਿਤ ਗੱਲ ਆ ਵੀ ਵੋਟਾਂ ਸਿਰਫ ਪਾਰਟੀਆਂ ਆਉਂਦੀਆਂ ਨੇ, ਗਲੀਆਂ ਨਾਲੀਆਂ ਤੇ ਆਟਾ ਦਾਲ ਤੱਕ ਹੀ ਰਹਿ ਜਾਂਦੀਆਂ ਨੇ। ਐਕਚੁਅਲੀ ਦੇਖੋ, ਇਹ ਨਹੀਂ ਹੁੰਦਾ। ਜੋ ਇੱਕ ਗਰੀਬ ਪਰਿਵਾਰ ਆ, ਗਰੀਬ ਆ, ਉਹਨੂੰ ਕਿਸ ਚੀਜ਼ ਦੀ ਲੋੜ ਆ? ਉਹਨੂੰ ਸਭ ਤੋਂ ਪਹਿਲਾਂ ਰੋਟੀ, ਮਕਾਨ ਤੇ ਕੱਪੜਾ, ਇਹ ਚੀਜ਼ਾਂ ਦੀ ਲੋੜ ਹੈ ਨਾ। ਜੇ ਹੁਣ ਆਪਾਂ ਉਹਨਾਂ ਨੂੰ ਜਿਸ ਤਰ੍ਹਾਂ ਅਕਾਲੀ ਸਰਕਾਰ ਵੇਲੇ ਸੀ ਮਕਾਨ ਪਏ, ਆਟਾ ਦਾਲ ਸਕੀਮ ਦਾ ਕਾਰਡ ਬਣਵਾਏ, ਹੁਣ ਪਿਛਲੀਆਂ ਸਰਕਾਰਾਂ ਨੇ ਉਹਨਾਂ ਨੂੰ ਕੱਟਤਾ, ਜਾਂ ਕਣਕ ਅਕਾਲੀ ਦਲ ਸਰਕਾਰ ਵੇਲੇ 35 ਕਿਲੋ ਗਰੀਬ ਪਰਿਵਾਰਾਂ ਨੂੰ ਮਿਲਦੀ ਸੀ, ਉਹ ਘਟਾ ਕੇ 5 ਕਿਲੋ ਕਰਤੀ। ਪੜ੍ਹਾਈ ਨੂੰ ਪ੍ਰਫੁੱਲਤ ਕਰਨ ਲਈ ਅਕਾਲੀ ਦਲ ਸਰਕਾਰ ਵੇਲੇ ਇੱਕ ਵਜ਼ੀਫਾ ਸਕੀਮ ਚਲਾਈ ਗਈ ਸੀ, ਜੋ ਗਰੀਬ ਪਰਿਵਾਰਾਂ ਦੇ ਬੱਚੇ ਸੀ ਉਹਨਾਂ ਨੂੰ ਵਜ਼ੀਫੇ ਦੇ ਕੇ ਵਧੀਆ ਵਧੀਆ ਕਾਲਜ ਯੂਨੀਵਰਸਿਟੀਆਂ 'ਚ ਪੜ੍ਹਾਇਆ ਜਾਂਦਾ ਸੀ, ਤੇ ਉਹ ਕਾਂਗਰਸ ਸਰਕਾਰ ਵੇਲੇ ਬੰਦ ਕਰਤੀ ਸੀ। ਉਸ ਲਈ ਅਕਾਲੀ ਦਲ ਸਰਕਾਰ ਨੇ ਸੰਘਰਸ਼ ਵੀ ਕੀਤਾ ਸੀ ਉਸ ਟਾਈਮ, ਪਰ ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਰਾਂਗੇ, ਇਹਨਾਂ ਨੇ ਵੀ ਉਸ ਤਰ੍ਹਾਂ ਦਾ ਕੁਝ ਨਹੀਂ ਕੀਤਾ। ਹੁਣ ਜੋ ਗਰੀਬ, ਦੇਖੋ, ਇੱਕ ਆਮ ਜੋ ਮਿਡਲ ਕਲਾਸ ਆਦਮੀ ਆ ਜਾਂ ਮਿਡਲ ਕਲਾਸ ਲੋਕ ਨੇ, ਜਾਂ ਉਹ ਦੇਖੋ ਅੱਜ ਕੱਲ੍ਹ ਜੋ ਪ੍ਰਾਈਵੇਟ, ਸਰਕਾਰੀ ਚਲੋ ਕਾਲਜਾਂ 'ਚ ਹਰ ਇੱਕ ਨੂੰ ਐਡਮਿਸ਼ਨ ਨਹੀਂ ਮਿਲਦੀ, ਕਈ ਵਾਰ ਸਰਕਾਰੀ ਕਾਲਜਾਂ 'ਚ ਨਹੀਂ ਹੁੰਦਾ, ਪ੍ਰਾਈਵੇਟ ਕਾਲਜਾਂ 'ਚ ਹਰ ਇੱਕ ਆਪਦੇ ਖਰਚੇ ਤੇ ਪੜ੍ਹਾਉਣਾ ਬਹੁਤ ਔਖਾ ਹੈ। ਅਕਾਲੀ ਦਲ ਸਰਕਾਰ ਨੇ ਉਦੋਂ ਗਰੀਬ ਬੱਚਿਆਂ ਨੂੰ ਇਸ ਤਰ੍ਹਾਂ ਦੇ ਵਜ਼ੀਫੇ ਬਹੁਤ ਦਿੱਤੇ ਸੀ, ਉਹਨਾਂ ਨੂੰ ਸਕਾਲਰਸ਼ਿਪਾਂ ਮਿਲਦੀਆਂ ਸੀ ਤੇ ਸਕੂਲ ਬਹੁਤ ਵਧੀਆ, ਜਿਨ੍ਹਾਂ ਤੇ ਹੁਣ ਇਹਨਾਂ ਨੇ ਕੂਚੀ ਕਰਕੇ ਉਹਨਾਂ ਨੂੰ ਦੁਬਾਰਾ ਦਿੱਤਾ, ਉਹ ਸਕੂਲ, ਕਾਲਜ, ਯੂਨੀਵਰਸਿਟੀਆਂ, IIT, MMT, ਬਹੁਤ ਕੁਝ ਇਸ ਤਰ੍ਹਾਂ ਦਾ ਬਣਾਇਆ, ਜਿਹੜੇ ਅੱਗੇ ਮਤਲਬ ਕਿ ਇਹਨਾਂ ਨੇ ਕੋਈ ਇਸ ਤਰ੍ਹਾਂ ਦਾ ਨਵਾਂ ਕਾਲਜ ਜਾਂ ਯੂਨੀਵਰਸਿਟੀ।
ਸਿਹਤ ਸੇਵਾਵਾਂ ਦੀ ਗੱਲ ਕਰੀਏ ਜਾਂ ਸ਼ੁੱਧ ਪਾਣੀ ਦੀ ਗੱਲ ਕਰੀਏ, ਇਹ ਕਿਸ ਤਰ੍ਹਾਂ ਦਾ ਤੁਹਾਡੇ ਏਰੀਏ ਦੇ ਵਿੱਚ ਜੀ?
ਦੇਖੋ, ਮੈਂ ਪਿੰਡ ਜ਼ੋਨ ਨੰਗਲ ਕਲਾਂ ਤੋਂ ਆਉਣਾ ਹੈ, ਜਿੱਥੇ ਪੀਣ ਵਾਲਾ ਪਾਣੀ ਨੀਚੇਲਾ ਗਰਾਊਂਡ ਲੈਵਲ ਦਾ ਬਿਲਕੁਲ ਖਾਰਾ ਹੈ। ਉਹਦੇ ਨਾਲ ਸਾਡੇ ਬਹੁਤ ਲੋਕਾਂ ਨੂੰ ਨੀਚੇ ਪੀਣ ਵਾਲੇ ਪਾਣੀ ਨਾਲ ਕੈਂਸਰ ਦੀਆਂ ਸਮੱਸਿਆ, ਜਿਸ ਤਰ੍ਹਾਂ ਤੁਸੀਂ ਸੁਣਿਆ ਹੋਊਗਾ ਬਠਿੰਡਾ ਮਾਨਸਾ ਬੈਲਟ ਇੱਕ ਇਹੋ ਜਿਹੀ ਬੈਲਟ ਆ ਜਿੱਥੇ ਕੈਂਸਰ, ਕਾਲੇ ਪੀਲੀਏ ਦੇ ਮਰੀਜ਼ ਸਭ ਤੋਂ ਜ਼ਿਆਦਾ ਨੇ। ਉਹਦੇ ਨਾਲ ਜਿਸ ਤਰ੍ਹਾਂ ਅਕਾਲੀ ਦਲ ਸਰਕਾਰ ਸੀ, ਉਦੋਂ ਉਹਨਾਂ ਨੇ ਹਰ ਇੱਕ ਪਿੰਡ 'ਚ, ਸਾਡਾ ਪਿੰਡ, ਮੇਰਾ ਪਿੰਡ ਨੰਗਲ ਕਲਾਂ, ਮੇਰੇ ਪਿੰਡ ਵਿੱਚ ਸੀ ਇੱਕ ਆਰਓ ਸਿਸਟਮ ਲਾਇਆ ਸੀ, ਉਹ ਫ੍ਰੀ ਦੀ ਤਰ੍ਹਾਂ ਬਹੁਤ ਘੱਟ ਰੇਟਾਂ ਤੇ ਲੋਕਾਂ ਨੂੰ ਪੀਣ ਵਾਲਾ ਸ਼ੁੱਧ ਪਾਣੀ ਮੁਹੱਈਆ ਕਰਵਾਇਆ ਜਾਂਦਾ ਸੀ। ਜਦੋਂ ਕਾਂਗਰਸ ਸਰਕਾਰ ਆਈ ਤਾਂ ਉਸ ਟਾਈਮ ਉਹ ਸਾਰੇ ਆਰਓ ਸਿਸਟਮ ਬੰਦ ਕਰ ਦਿੱਤੇ ਗਏ, ਤੁਸੀਂ ਵੇਖਿਆ ਹੋਣਾ, ਆਪ ਵੀ ਤੁਸੀਂ ਵੇਖਿਆ ਹੋਣਾ। ਤੇ ਹੁਣ ਜਿਹੜੇ ਨਵਾਂ ਨਾ ਕੋਈ ਨਵਾਂ ਵਾਟਰ ਵਰਕਸ ਲਾਇਆ ਗਿਆ, ਉਹ ਜਿਹੜਾ ਹੁਣ ਲੋਕ ਇੱਕ ਮਹਿੰਗਾ ਪੀਣ ਵਾਲਾ ਪਾਣੀ ਜਿਹੜਾ ਹਰ ਇੱਕ ਬੰਦਾ ਅਫੋਰਡ ਨਹੀਂ ਕਰ ਸਕਦਾ, ਤਾਂ ਉਸ ਲਈ ਮਜਬੂਰ ਨੇ। ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਸਭ ਤੋਂ ਬਹੁਤ ਵੱਡੀ ਸਮੱਸਿਆ।
ਸਤਨਾਮ ਜੀ, 14 ਦਸੰਬਰ ਨੂੰ ਜਿਹੜੀ VOTING ਕਰਨੀ ਹੈ, ਲੋਕਾਂ ਨੇ ਆਪਣਾ ਮਤਦਾਨ ਕਰਨਾ, ਤੁਸੀਂ ਕੀ ਅਪੀਲ ਕਰੋਗੇ?
ਦੇਖੋ ਜੀ, ਮੈਂ ਪਹਿਲਾਂ ਤਾਂ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਅਪੀਲ ਕਰਦਾ ਹਾਂ ਵੀ ਦੇਖੋ, ਵੋਟਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ, ਵੋਟਾਂ ਦਾ ਹਰ ਟਾਈਮ ਆਉਂਦੀਆਂ ਜਾਂਦੀਆਂ ਰਹਿਣੀਆਂ। ਪਹਿਲਾਂ ਤਾਂ ਤੁਸੀਂ ਪਲੀਜ਼ ਮੈਨੂੰ ਸਾਰੇ ਪਾਰਟੀਆਂ ਨੂੰ, ਸਾਰੇ ਵਰਕਰਾਂ ਨੂੰ, ਮੇਰਿਆਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਇਹੀ ਅਪੀਲ ਆ ਕਿ ਆਪਾਂ ਸਭ ਤੋਂ ਪਹਿਲਾਂ ਭਾਈਚਾਰਕ ਸਾਂਝ ਬਣਾਈ ਰੱਖੀਏ, ਕੋਈ ਲੜਾਈ ਝਗੜਾ ਜਾਂ ਇਸ ਤਰ੍ਹਾਂ ਦਾ ਮਾਹੌਲ ਨਾ ਕਰੀਏ। ਆਪਦਾ ਮਤ ਦਾ ਦਾਨ ਸੋਚ ਸਮਝ ਕੇ ਧਿਆਨ ਨਾਲ ਜੋ ਤੁਹਾਨੂੰ ਸਹੀ ਪਾਰਟੀ ਜਾਂ ਸਹੀ ਕੈਂਡੀਡੇਟ ਲੱਗਦਾ ਹੈ, ਉਹਨੂੰ ਮਤਦਾਨ ਕਰੋ ਤੇ ਵੱਧ ਤੋਂ ਵੱਧ ਮਤਦਾਨ ਕਰੋ ਤਾਂ ਕਿ ਤੁਸੀਂ ਸਹੀ ਕੈਂਡੀਡੇਟ ਤੇ ਸਹੀ ਪਾਰਟੀ ਦੀ ਚੋਣ ਕਰ ਸਕੋ।
ਤਾਂ ਬਿਲਕੁਲ ਸਾਡੇ ਨਾਲ ਸਤਨਾਮ ਸਿੰਘ ਧਾਲੀਵਾਲ ਮੌਜੂਦ ਸਨ, ਜਿਨ੍ਹਾਂ ਨੇ ਆਪਣੇ ਹਲਕੇ ਦੀਆਂ ਸਮੱਸਿਆਵਾਂ ਦੱਸੀਆਂ ਨੇ ਅਤੇ ਜੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਮੈਦਾਨ ਦੇ ਵਿੱਚ ਨੇ ਤੇ ਉਹਨਾਂ ਆਪਣੀਆਂ ਸਰਕਾਰ ਦੀਆਂ ਨੀਤੀਆਂ ਵੀ ਲੋਕਾਂ ਦੇ ਵਿੱਚ ਲੈ ਕੇ ਗਏ ਨੇ। ਹੁਣ ਦੇਖਣਾ ਹੋਊਗਾ 14 ਦਸੰਬਰ ਨੂੰ ਜੋ ਪੰਜਾਬ ਭਰ ਦੇ ਵਿੱਚ ਲੋਕ ਆਪਣੇ ਮਤ ਦਾ ਦਾਨ ਕਰਨਗੇ ਤਾਂ ਉਹ ਕਿਸ ਪਾਰਟੀ ਨੂੰ ਸੱਤਾ ਦੇ ਵਿੱਚ ਲੈ ਕੇ ਆਉਣਗੇ, ਕਿਹੜੀਆਂ ਪਾਰਟੀਆਂ ਦੀਆਂ ਉਹਨਾਂ ਨੂੰ ਨੀਤੀਆਂ ਚੰਗੀਆਂ ਲੱਗੀਆਂ ਤੇ ਕਿਸ ਪਾਰਟੀ ਦੇ ਸਿਰ ਇਹ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਤਾਜ ਸਜਾਉਣਗੇ।